ਪਰ ਉਹਨੇ ਤੁਰਦੇ ਨਹੀਂ ਲੋਕ ਜਿੰਨੇ ਜਾਣੇ ਚਾਹੀਦੇ ਨੇ।
ਲੋਕ ਧੜੇਬੰਦੀ ਦਾ ਸ਼ਿਕਾਰ ਹੋ ਗਏ।
ਰਾਤ ਉਹਨੇ ਕੱਲ ਚਿੱਠੀ ਵੀ ਭੇਜੀ ਆ ਬਨੇਰ ਨੇ।
ਠੀਕ ਹੈ।
ਵੀ ਭਾਈ ਸਾਰੇ ਆਓ, ਜਿਹੜਾ ਪਿੱਛੇ ਕੋਈ ਗੱਲਬਾਤ ਹੋ ਗਈ ਉਹਨੂੰ ਢੱਕ ਕੇ ਵੀ ਹੁਣ ਸਭ ਵਾਸਤੇ ਦਰਵਾਜ਼ੇ ਖੁੱਲੇ ਨੇ।
ਠੀਕ ਹੈ।
ਇਹ ਗੱਲ ਵੀ ਬੋਲੀ ਆ, ਪਰ ਲੋਕ ਪਤਾ ਨਹੀਂ ਘਰੇ ਬੈਠੇ ਰਹਿੰਦੇ, ਕੋਈ ਨਿਕਲਦਾ ਨਹੀਂ ਜਮੀ।
ਮੀਟਿੰਗਾਂ ਵੀ ਮੌਕੇ ਤੇ ਰੱਖਦੀਆਂ ਜਥੇਬੰਦੀਆਂ ਹਾਂ।
ਨਾ ਉਹਦੀ ਰੱਖਦੇ ਨੇ। ਉਹਦੀ ਰੱਖਦੇ ਨੇ ਨਾਲ। ਹੁਣ ਤਾਂ ਕੋਈ ਵਿਰੋਧਤਾ ਵੀ ਨਹੀਂ, ਉਹਨੇ ਕਹਿ ਵੀ ਦਿੱਤਾ।
ਲੋਕ ਧੜੇਬੰਦੀ ਦਾ ਸ਼ਿਕਾਰ ਹੋ ਗਏ।
ਹੋ ਗਏ, ਹਾਂ ਸਹੀ ਹੈ।
ਨੌਜਵਾਨ ਅੱਗੇ ਹੋ ਕੇ ਚੱਲੂ ਤਾਂ ਹੀ ਕੁਝ ਹੋਊਗਾ। ਆਪਣੇ ਆਪ ਦੇ ਹੱਕ ਲਈ ਚੱਲੋ। ਚੱਲ ਅੱਜ ਨਹੀਂ ਜਾਇਆ ਤਾਂ ਕੱਲ ਨੂੰ ਜਾਓ, ਪਰਸੋਂ ਨੂੰ ਜਾਓ, ਰੋਜ਼ ਦੀ ਰੋਜ਼ ਜਾਓ।
ਵੀ ਸਾਡੇ ਬੰਦਿਆਂ ਨੂੰ ਦੂਜੇ ਨਾਲ ਨਾ ਵਗ ਜਾਣ, ਕਿਸਾਨ ਨੇ ਸਾਰੇ, ਫਿਰ ਕੀ ਹੋ ਗਿਆ ਜੇ ਵਗ ਜਾਣਗੇ।
ਪਿੰਡ ਸਾਡਾ ਛਾਜਲੀ ਹੈ, ਬਹੁਤ ਵੱਡਾ ਪਿੰਡ ਹੈਗਾ, ਪੱਚੀ ਹਜ਼ਾਰ ਦੇ ਕਰੀਬ ਆਬਾਦੀ ਹੈ ਸਾਡੇ ਪਿੰਡ ਦੀ। ਪਰ ਲੋਕ ਜਿਹੜੇ ਨੇਗੇ ਕੁਝ ਜਥੇਬੰਦੀਆਂ ਕਰਕੇ, ਜਿਵੇਂ ਪਹਿਲਾਂ ਵੀ ਬਾਈ ਗੱਲ ਕਰਕੇ ਹਟੇਗਾ ਵੀ ਜਥੇਬੰਦੀਆਂ ਨੇ ਅੱਜ ਮੀਟਿੰਗ ਰੱਖ ਲਈ ਹੋਰ ਜਥੇਬੰਦੀਆਂ ਨੇ। ਮੈਂ ਇਹੀ ਬੇਨਤੀ ਕਰਦਾਂਗਾ ਵੀ ਜਥੇਬੰਦੀਆਂ ਨੂੰ ਇਹ ਸੋਚਣਾ ਚਾਹੀਦਾ ਸੀ ਵੀ ਅੱਜ ਉੱਥੇ ਵੱਡਾ ਪ੍ਰੋਗਰਾਮ ਹੈ, ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇਗੇ, ਫਿਰ ਮੀਟਿੰਗ ਨਹੀਂ ਰੱਖਣੀ ਚਾਹੀਦੀ ਸੀ। ਜਥੇਬੰਦੀ ਜਿਹੜੀ ਉੱਥੇ ਲੜ ਰਹੀ ਹੈਗੀ, ਜਿਹੜੀਆਂ ਜਥੇਬੰਦੀਆਂ ਉੱਥੇ ਲੜ ਰਹੀਆਂ ਨੇ ਕਿਸਾਨਾਂ ਦੇ ਹੱਕਾਂ ਲਈ ਲੜ ਰਹੀਆਂ ਨੇ, ਤਾਂ ਇਸ ਲਈ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਜਾਣਾ ਚਾਹੀਦਾ ਹੈਗਾ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਜੋ ਕਿ ਇੱਕ ਵੱਡਾ ਪੰਜਾਬ ਲੈਵਲ ਤੇ ਖਨੌਰੀ ਬਾਰਡਰ ਤੇ ਜਾ ਰਹੇ ਨੇ ਨੌਜਵਾਨ ਖੜੇ ਨੇ, ਬਜ਼ੁਰਗ ਖੜੇ ਨੇ, ਪਰ ਦੇਖਣ ਨੂੰ ਜਿਹੜੀ ਗੱਲ ਮਿਲੀ, ਅੱਗੇ ਕਹਿੰਦੇ ਹੁੰਦੇ ਤੇ ਧੜਿਆਂ ਦੇ ਵਿੱਚ ਪਿੰਡ ਵੰਡ ਗਿਆ, ਪਰ ਅੱਜ ਜਿਹੜਾ ਕਿਸਾਨ ਹੈ ਉਹ ਇੰਨੇ ਧੜਿਆਂ 'ਚ ਵੰਡਿਆ ਗਿਆ। ਆਹ ਹਾਲਾਤ ਇਹ ਨੇ ਕਿ ਪੱਚੀ ਹਜ਼ਾਰ ਦੀ ਆਬਾਦੀ ਹੈ ਲਗਭਗ, ਬੱਸ 'ਚ ਹਜੇ ਵੀਹ ਬੰਦੇ ਆਏ ਨੇ। ਕੱਲ ਭਾਨਾ ਸਿੱਧੂ ਵੀ ਬੋਲ ਕੇ ਗਿਆ, ਤੁਹਾਨੂੰ ਦੱਸਦੇ ਵੀ ਜਾਗ ਜੋ ਕਿਸਾਨੋ, ਜਾਗ ਜੋ, ਘਰਾਂ 'ਚੋਂ ਬਾਹਰ ਨਿਕਲੋ। ਆ ਗੱਡੀ ਲੰਘ ਜਾਣ ਦੇ, ਘਰਾਂ 'ਚੋਂ ਬਾਹਰ ਨਿਕਲੋ ਜੋ ਕਿਸੇ ਧੜੇਬੰਦੀ ਦਾ ਸ਼ਿਕਾਰ ਨਾ ਹੋਣ ਕਿਸਾਨ। ਕਿਸਾਨਾਂ ਨੂੰ ਬੇਨਤੀ ਹੈ ਇਹ। ਪਰ ਜਦੋਂ ਸਾਡੀ ਤਾਂ ਲੜਾਈ ਤਾਂ ਕਿਸਾਨਾਂ ਦੀ ਹੈ, ਇਹ ਉਹੀ ਲੜਾਈ ਹੈ ਜਿਹੜੀ ਦਿੱਲੀ ਤੀ, ਇਹ 'ਚ ਕੋਈ ਫਰਕ ਨਹੀਂ ਹੈਗਾ, ਉਹੀ ਦਿੱਲੀ ਵਾਲੀ ਲੜਾਈ ਹੈ। ਉਹ ਬੁੜਾ ਜਿਹੜਾ ਪਚੱਤਰ ਸਾਲ ਦਾ ਬੈਠਾ ਵਿਚਾਰਾ ਡੱਲੇ ਵਾਲਾ, ਉਹਦਾ ਕਿਹੜਾ ਇਕੱਲੇ ਦੀ ਲੜਾਈ ਹੈ? ਉਹਨੇ ਵਸੀਅਤ ਜਵਾਕਾਂ ਨੂੰ ਕਰਾ ਕੇ ਫੇਰ ਬੈਠਾ ਉਹ। ਕੁੜੀ ਧੀ ਨੂੰ ਆਪਦੀ ਨੂੰਹ ਨੂੰ ਦੋ ਕਿੱਲੇ ਕਰਾਏ ਨੇ, ਬਾਕੀ ਪਰਿਵਾਰ ਨੂੰ ਜ਼ਮੀਨ ਕਰਾ ਕੇ ਮੁੰਡੇ ਨੂੰ ਫੇਰ ਬੈਠਾ ਮਰਨ ਵਰਤ ਤੇ।
ਇਹੀ ਤਾਂ ਕਹਿੰਦੇ ਆ ਵੀ ਹਰੇਕ ਡੱਲੇਵਾਲ ਬਣ ਜੇ, ਪੰਜਾਬ ਦਾ ਪੰਜਾਬ ਦੀ ਲੜਾਈ ਲੜ ਰਿਹਾ ਹੈਗਾ।
ਹਾਂ,
ਤੇ ਮੈਂ ਤਾਂ ਕਹਿਣਾ ਵੀ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਗੁਰੂ ਨਾਨਕ ਦੇ ਜਨਮ ਤੋਂ ਲੈ ਕੇ ਪੰਜਾਬ ਕਹਿੰਦੇ ਨੇ ਪੰਜ ਦਰਿਆਵਾਂ ਦੀ ਧਰਤੀ ਆ, ਇੱਥੇ ਪੰਜ ਖੂਨਾਂ ਦੀ ਇਹ ਧਰਤੀ ਚੱਲ ਰਹੀ ਆ ਦਰਿਆਵਾਂ ਦੀ। ਅੱਜ ਤੱਕ ਸੂਬਾ ਸਰਹੰਦ ਲਾ ਲਓ ਸੂਬਾ, ਉਹਨੇ ਬਹੁਤ ਅਤਿਆਚਾਰ ਕਰਿਆ ਪੰਜਾਬ ਨਾਲ।
ਠੀਕ ਹੈ।
ਤੇ ਜਿਹੜਾ ਬਾਰ੍ਹਵਾਂ ਮਹੀਨਾ ਗਾ ਇਹ ਸਿੱਖਾਂ ਪੰਜਾਬ ਵਾਸਤੇ ਮਾੜੀ ਮੰਨਿਆ ਜਾ ਰਿਹਾ ਹੈਗਾ।
ਠੀਕ ਹੈ।
ਤੇ ਉੱਨੀ ਸੌ ਬਾਹਠ ਚ ਜਦੋਂ ਖੂਹਾਂ ਤੇ ਖੇਤੀ ਸੀਗੀ, ਉਦੋਂ ਐਮਐਸਪੀ ਇਹਨਾਂ ਨੇ ਗੌਰ ਸੈਂਟਰ ਨੇ ਸੰਵਿਧਾਨ ਬਣਾਇਆ ਸੀਗਾ ਕਾਨੂੰਨ, ਹੁਣ ਕਹਿੰਦੇ ਨੇ ਪੰਜਾਬ ਸੋਨੇ ਦੀ ਚਿੜੀ ਆ, ਸੈਂਟਰ ਸਰਕਾਰਾਂ ਲੋਹੇ ਦੀ ਚਿੜੀ ਬਣਾਉਣ ਜਾ ਰਹੀਆਂ ਨੇ ਪੰਜਾਬ ਨੂੰ।
ਸਕਦੇ ਹੋ ਦੋਸਤੋ, ਦਿਖਾ ਪਿੰਡਾਂ ਦੇ ਵਿੱਚੋਂ ਬਾਹਰ ਨਿਕਲੀਏ ਆਪਾਂ, ਇਹ ਨਾ ਹੋਵੇ ਵੀ ਉਹ ਯਾਰ ਮੈਂ ਤਾਂ ਫਲਾਣੀ ਜਥੇਬੰਦੀ ਨਾਲ ਮੈਂ ਨਹੀਂ ਜਾਂਦਾ। ਭੇਡਾਂ ਨਾ ਬਣੋ, ਭੇਡਾਂ ਦੇ ਇੱਜੜ ਬਣ ਕੇ ਤੁਸੀਂ ਫੇਲ ਹੋ ਜਾਓਗੇ। ਕਿਸਾਨੋਂ ਤੁਹਾਡਾ ਕੁਝ ਨਹੀਂ ਬਣਨਾ।
ਆਪਦੇ ਹੱਕ ਲਈ ਲੜੋ ਬਾਈ, ਆਪਾਂ ਨੇ ਆਪਦੇ ਹੱਕ ਲਈ ਲੜਨਾ, ਇਹ ਕਿਸੇ ਵਾਸਤੇ ਨਹੀਂ ਲੜਨਾ ਹੈਗਾ। ਤਾਂ ਕਰਕੇ ਆਪਦੇ ਹੱਕ ਲਈ ਆਓ, ਜਾਗੋ। ਨੌਜਵਾਨਾਂ ਨੂੰ ਬੇਨਤੀ ਆ ਵੀ ਨੌਜਵਾਨ ਅੱਗੇ ਹੋ ਕੇ ਚੱਲੋ। ਜੇ ਨੌਜਵਾਨ ਅੱਗੇ ਹੋ ਕੇ ਚੱਲੂ ਤਾਂ ਹੀ ਕੁਝ ਹੋਊਗਾ। ਆਪਣੇ ਆਪਦੇ ਹੱਕ ਲਈ ਚੱਲੋ। ਤੇ ਅੱਜ ਸਾਰੇ ਖਨੌਰੀ ਬਾਰਡਰ ਤੋਂ ਚੱਲ, ਅੱਜ ਨਹੀਂ ਜਾਇਆ ਤਾਂ ਕੱਲ੍ਹ ਨੂੰ ਜਾਓ, ਪਰਸੋਂ ਨੂੰ ਜਾਓ, ਰੋਜ਼ ਦੀ ਰੋਜ਼ ਜਾਓ, ਹਾਜ਼ਰੀਆਂ ਆਪਦੀਆਂ ਲਾਓ, ਹਰ ਇੱਕ ਪਿੰਡ 'ਚ ਜਾਓ, ਹਰ ਇੱਕ ਸ਼ਹਿਰ 'ਚ ਜਾਓ, ਹਰ ਇੱਕ ਦੀ ਉਹ ਹੈ, ਇਹ ਆਪਣੀ ਇਕੱਲਿਆਂ ਦੀ ਨਹੀਂ ਹੈਗੀ ਲੜਾਈ, ਸਾਰਿਆਂ ਦੀ ਲੜਾਈ ਹੈ। ਇਹ ਸਾਰੇ ਰਲ ਮਿਲ ਕੇ ਲੜਾਂਗੇ ਤਾਂ ਜਿੱਤਾਂਗੇ, ਕੋਈ ਇਕੱਲਾ ਬੰਦਾ ਨਹੀਂ ਜਿੱਤ ਸਕਦਾ ਇਹ ਲੜਾਈ ਨੂੰ। ਆਪਾਂ ਤਾਂ ਕਰਕੇ ਸਾਰੇ ਰਲ ਮਿਲ ਕੇ ਚੱਲੀਏ ਤੇ ਇਹ ਲੜਾਈ ਜਿੱਤੀਏ।
ਤੇ ਬੇਨਤੀ ਕਰਦੇ ਆ ਕਿ ਇਹ ਕੋਈ ਜਥੇਬੰਦੀ ਦਾ ਨਹੀਂ ਸੀ ਅੱਜ ਅੱਜ ਭਾਨਾ ਸਿੰਘ ਨੌਜਵਾਨ ਹੈ, ਕੋਈ ਉਹਦੀ ਜਥੇਬੰਦੀ ਨਹੀਂ। ਵੀ ਸਾਡੇ ਬੰਦੇ ਕਿਤੇ ਉੱਧਰ ਨਾ ਵਗ ਜਾਣ, ਵੀ ਸਾਡੇ ਬੰਦਿਆਂ ਨੂੰ ਦੂਜੇ ਨਾਲ ਨਾ ਵਗ ਜਾਣ। ਕਿਸਾਨ ਨੇ ਸਾਰੇ, ਫਿਰ ਕੀ ਹੋ ਗਿਆ ਜੇ ਵਗ ਜਾਣਗੇ? ਕਿਸਾਨਾਂ ਨੂੰ ਰੋਕਿਆ ਜਾ ਰਿਹਾ ਜਾਣ ਤੋਂ। ਕਿਸਾਨੋ ਤੁਸੀਂ ਆਪ ਮਹਾਰੇ ਹੋ ਜੋ ਜੇ ਬਚਣਾ ਹੈ, ਆਪ ਮਹਾਰੇ ਹੋ ਕੇ ਲੜਾਈ ਲੜੋ, ਆਪਦੀ ਅੱਗੇ ਹੋ ਕੇ ਲੜੋ, ਆਹੀ ਬੇਨਤੀ ਹੈਗੀ।
ਨਾਲ ਮਤਲਬ ਜਾ ਰਹੇ ਹੈਗੇ ਖਨੌਰੀ ਬਾਰਡਰ ਤੇ।
ਠੀਕ ਹੈ।
ਪਿੰਡ ਸਾਡਾ ਛਾਜਲੀ ਹੈ, ਬਹੁਤ ਵੱਡਾ ਪਿੰਡ ਹੈਗਾ, ਪੱਚੀ ਹਜ਼ਾਰ ਦੇ ਕਰੀਬ ਆਬਾਦੀ ਹੈ ਸਾਡੇ ਪਿੰਡ ਦੀ। ਪਰ ਲੋਕ ਜਿਹੜੇ ਨੇਗੇ ਕੁਝ ਜਥੇਬੰਦੀਆਂ ਕਰਕੇ, ਜਿਵੇਂ ਪਹਿਲਾਂ ਵੀ ਬਾਈ ਗੱਲ ਕਰਕੇ ਹਟੇਗਾ ਵੀ ਜਥੇਬੰਦੀਆਂ ਨੇ ਅੱਜ ਮੀਟਿੰਗ ਰੱਖ ਲਈ ਹੋਰ ਜਥੇਬੰਦੀਆਂ ਨੇ, ਮੈਂ ਇਹੀ ਬੇਨਤੀ ਕਰਦਾਂਗਾ ਵੀ ਜਥੇਬੰਦੀਆਂ ਨੂੰ ਇਹ ਸੋਚਣਾ ਚਾਹੀਦਾ ਸੀ ਵੀ ਅੱਜ ਉੱਥੇ ਵੱਡਾ ਪ੍ਰੋਗਰਾਮ ਹੈ, ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇਗੇ, ਫਿਰ ਮੀਟਿੰਗ ਨਹੀਂ ਰੱਖਣੀ ਚਾਹੀਦੀ ਸੀ। ਚਲੋ ਜੇ ਮੀਟਿੰਗ ਰੱਖ ਵੀ ਲਈ, ਆਮ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੀ ਮਰਜ਼ੀ ਜਥੇਬੰਦੀ ਨਾਲ ਕੋਈ ਜੁੜਿਆ ਹੋਇਆ ਹੈ, ਤਾਂ ਸਾਰੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਕਿਸਾਨਾਂ ਦਾ ਭਲਾ ਕਰਨ ਨੂੰ ਫਿਰਦੀਆਂ ਨੇ। ਇਹ ਜਥੇਬੰਦੀ ਜਿਹੜੀ ਉੱਥੇ ਲੜ ਰਹੀ ਹੈਗੀ, ਜਿਹੜੀਆਂ ਜਥੇਬੰਦੀਆਂ ਉੱਥੇ ਲੜ ਰਹੀਆਂ ਨੇ ਕਿਸਾਨਾਂ ਦੇ ਹੱਕਾਂ ਲਈ ਲੜ ਰਹੀਆਂ ਨੇ, ਤਾਂ ਇਸ ਲਈ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਸਾਰੀਆਂ ਜਥੇਬੰਦੀਆਂ ਦੇ ਜਿਹੜੇ ਲੀਡਰ ਨੇਗੇ, ਉਹਨਾਂ ਦੇ ਮੈਂਬਰ ਨੇਗੇ, ਜਿੰਨੇ ਵਲੰਟੀਅਰ ਨੇ, ਸਭ ਨੂੰ ਅੱਜ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਦੇ ਵਿੱਚ ਜਾਣਾ ਚਾਹੀਦਾ ਹੈਗਾ। ਇਹ ਇਕੱਲੀ ਕਿਸਾਨਾਂ ਦੀ ਲੜਾਈ ਨਹੀਂ ਹੈਗੀ, ਇਹ ਸਮਾਜ ਦੇ ਹਰ ਇੱਕ ਵਰਗ ਦੀ ਲੜਾਈ ਹੈ। ਹਰ ਇੱਕ ਵਰਗ ਔਖਾ ਹੋਊਗਾ ਜੇ ਐਮਐਸਪੀ ਨਾ ਰਹੀ ਨਾ, ਤਾਂ ਸਾਰਾ ਵਰਗ ਔਖਾ ਹੋਊ, ਸਾਰਾ ਸਮਾਜ ਔਖਾ ਹੋਊ, ਹਰ ਵਰਗ ਔਖਾ ਹੋਊਗਾ। ਕਿਵੇਂ ਹੋਊਗਾ ਤੁਹਾਨੂੰ ਪਤਾ ਹੀ ਹੈ, ਪਹਿਲਾਂ ਡਿਟੇਲ ਦੇ ਵਿੱਚ ਪਹਿਲਾਂ ਵੀ ਇੱਕ ਦਿਨ ਗੱਲ ਕਰੀ ਸੀਗੀ। ਇਹੀ ਕਾਰਪੋਰੇਟਰ ਇਹ ਤੁਹਾਡੇ ਤੋਂ ਜਦੋਂ ਐਮਐਸਪੀ ਨਾ ਹੋਈ, ਬਿਲਕੁਲ ਥੋੜੇ ਭਾਅ ਦੇ ਫਸਲਾਂ ਖਰੀਦ ਕੇ ਬਹੁਤ ਜ਼ਿਆਦਾ ਉੱਚੇ ਭਾਅ ਦੇ ਵੇਚਣਗੇ। ਇਸ ਲਈ ਸਾਰੇ ਵਰਗ ਦੇ ਲੋਕਾਂ ਨੂੰ ਬੇਨਤੀ ਹੈ ਵੀ ਬਚ ਜਾਓ, ਜੇ ਤੁਸੀਂ ਨੇ ਬਚਣਾ ਤਾਂ ਤੁਸੀਂ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦਿਓ, ਬਾਰਡਰ ਤੇ ਪਹੁੰਚੋ। ਸਰਕਾਰਾਂ ਦੀਆਂ ਜਿਹੜੀਆਂ ਨਲਾਇਕੀਆਂ ਨੇਗੀਆਂ, ਸੈਂਟਰ ਸਰਕਾਰ ਜਿਹੜੀ ਕਿ ਜਿਵੇਂ ਹੁਣ ਕਹਿੰਦੀ ਹੈ ਵੀ ਅਸੀਂ ਕੀ ਕਰਦੀ ਹੈ, ਕੀ ਅਸੀਂ ਨੇ ਆਹ ਦੇਤਾ ਬਾਹ ਦੇਤਾ, ਕੀ ਦਿੱਤਾ ਹੈਗਾ ਸਾਨੂੰ? ਕਾਰਪੋਰੇਟਰਾਂ ਦੀਆਂ ਜੇਬਾਂ ਭਰ ਰਹੇ ਨੇਗੇ, ਸਿਰਫ ਕਾਰਪੋਰੇਟਰਾਂ ਨੂੰ ਦਿੱਤਾ ਇਹਨਾਂ ਨੇ। ਕੀ ਇਹ ਬਾਰਡਰ ਨਹੀਂ ਖੋਲ ਸਕਦੇ ਹੈਗੇ? ਪਾਕਿਸਤਾਨ, ਈਰਾਨ, ਯੂਰਪ ਦੇ ਵਿੱਚ ਕਿੰਨੇ ਅਰਬ ਕੰਟਰੀ ਦੇ ਵਿੱਚ ਫਸਲਾਂ ਦੀ, ਚੌਲ ਦੀ, ਅਨਾਜ ਦੀ ਕਿੰਨੀ ਘਾਟ ਹੈਗੀ। ਇਹਨਾਂ ਨੂੰ ਇਹ ਹੈ ਵੀ ਕਿਸਾਨ ਨੇ ਜਿਹੜੇ ਕਿਸਾਨ ਨਾ ਉੱਪਰ ਉੱਠ ਜੇ, ਸਿਰਫ ਇਹ ਕਿਸਾਨਾਂ ਨੂੰ ਦਬਾਉਣਾ ਚਾਹੁੰਦੇ ਨੇ ਵੀ ਜਿਹੜਾ ਮਤਲਬ ਕਿਸਾਨ ਤੇ ਮਜ਼ਦੂਰ ਵਰਗ ਹੈ ਉਹ ਤਰੱਕੀ ਨਾ ਕਰ ਜੇ, ਸਾਡੇ ਕਾਰਪੋਰੇਟਰ ਹੀ ਉੱਪਰ ਰਹਿਣ, ਉਹਨਾਂ ਦੇ ਥੱਲੇ ਇਹ ਦਬ ਕੇ ਚੱਲਣ ਤਾਂ ਕਿ ਅਸੀਂ ਇਹਨਾਂ ਦਾ ਸ਼ੋਸ਼ਣ ਕਰ ਸਕੀਏ ਤੇ ਅਸੀਂ ਆਪਣੀ ਮਤਲਬ ਵੀ ਮੌਜ ਮਸਤੀ ਜਿਹੜੀ ਅਸੀਂ ਕਰਦੇ ਆਂਗੇ ਇਹਨਾਂ ਨੂੰ ਕੁਚਲ ਕੇ ਦੱਬ ਕੇ ਰੱਖ ਦਿਆਂਗੇ ਤਾਂ ਉਹ ਕਰ ਸਕੀਏ। ਇਸ ਲਈ ਇਹ ਇਹਨਾਂ ਦੀ ਨੀਤ ਦੇ ਵਿੱਚ ਖੋਟ ਹੈਗਾ। ਬਾਹਰੇ ਅਨਾਜ ਦੀ ਇੰਨੀ ਮੰਗ ਹੈਗੀ, ਸਾਡਾ ਗੁਆਂਢੀ ਮੁਲਕ ਪਾਕਿਸਤਾਨ ਹੈਗਾ, ਉੱਥੇ ਕਿੰਨੀ ਮਹਿੰਗਾਈ ਹੈ, ਕਿੰਨੀ ਮਹਿੰਗੀ ਕਣਕ ਚੌਲ ਕਿੰਨਾ ਮਹਿੰਗਾ ਵਿਕ ਰਿਹਾ ਹੈਗਾ। ਕੀ ਹਾਂਜੀ ਕਿੰਨਾ ਪੰਜ ਪੰਜ ਹਜ਼ਾਰ ਰੁਪਏ ਉੱਥੇ ਵਿਕ ਰਿਹਾ, ਆਪਣੇ ਨੂੰ ਚਾਰ ਪੰਜ ਗੁਣਾ ਦਾ ਬੇਸ ਹੀ ਉਹਨਾਂ ਦੀ ਕਰੰਸੀ ਡਾਊਨ ਹੈਗੀ ਤਾਂ ਹੀ ਤਾਂ ਵੀ ਵੱਧ ਹੈਗਾ, ਬਾਕੀ ਉੱਥੇ ਕੁਝ ਹੈ ਨਹੀਂਗਾ।
ਪੰਜ ਹਜ਼ਾਰ ਰੁਪਈਆ।
ਇਹ ਉਰੇ ਜਿਹੜੀ ਸਾਡੀਆਂ ਫਸਲਾਂ ਨੂੰ ਰੋਲਦੇ ਨੇਗੇ, ਸਾਡੇ ਕੋਲੇ ਤਾਂ ਰੁਲ ਜਾਂਦੀਆਂ ਨੇ ਮੰਡੀ ਜਦੋਂ ਜਾਣੀ ਹੁੰਦੀ ਹੈਗੀ ਫਸਲ ਰੋਲ ਦਿੰਦੇ ਨੇ। ਉੱਥੇ ਜਦੋਂ ਕਿਸਾਨਾਂ ਤੋਂ ਸਿੱਧੀ ਉੱਧਰ ਨਹੀਂ ਵਿਕਾਉਂਦੇ ਹੈਗੇ ਵੀ ਬਾਰਡਰ ਖੋਲ ਦੇਣ ਕਿਸਾਨ ਨੂੰ ਕੋਈ ਫਾਇਦਾ ਹੋ ਜੇ, ਕਾਰਪੋਰੇਟਰ ਖੁਦ ਖਰੀਦਦੇ ਨੇ ਫੇਰ ਵੇਚਦੇ ਨੇ ਮਨਮਾਨੀ ਦੇ ਭਾਅ ਤੇ। ਇਸ ਲਈ ਸਾਡੀ ਬੇਨਤੀ ਹੈ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦੇਣ ਲਈ ਬਾਰਡਰ ਤੇ ਚੱਲੋ ਤਾਂ ਕਿ ਸਾਡੀ ਜਿਹੜੀ ਹਰੇਕ ਫਸਲ ਤੇ ਐਮਐਸਪੀ ਮਿਲ ਸਕੇ ਤੇ ਸਾਰੇ ਸਮਾਜ ਦਾ ਸਾਰੇ ਵਰਗਾਂ ਦਾ ਭਲਾ ਹੋ ਸਕੇ। ਧੰਨਵਾਦ ਜੀ।
ਦੇਖ ਸਕਦੇ ਹੋ ਦੋਸਤੋ, ਨੌਜਵਾਨ ਬੋਲੇ ਨੇ, ਪਰ ਬੇਨਤੀ ਕਰਦੇ ਆ ਕਿ ਧੜੇਬੰਦੀਆਂ ਦਾ ਸ਼ਿਕਾਰ ਨਾ ਹੋ ਕਿਸਾਨੋ। ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਧੜੇਬੰਦੀਆਂ ਦਾ ਸ਼ਿਕਾਰ ਨਾ ਹੋ। ਬੇਨਤੀ ਕਰਦੇ ਆਂਗੇ ਹੱਥ ਜੋੜ ਕੇ, ਧੜੇਬੰਦੀਆਂ ਤੋਂ ਉੱਪਰ ਉੱਠ ਕੇ ਆਪ ਮੁਹਾਰੇ ਹੋ ਕੇ ਬਾਰਡਰਾਂ ਤੇ ਜਾਓ। ਵੱਡੀ ਲੜਾਈ ਹੈ ਤੁਹਾਡੀ, ਜੇ ਫੇਲ ਹੋ ਗਏ ਫਿਰ ਦੇਖ ਲਓ ਫਿਰ ਕੀ ਬਣੂਗਾ ਤੁਹਾਡਾ। ਹਾਂਜੀ, ਜਾ ਰਹੇ ਹੋ ਜੀ ਫਿਰ ਅੱਜ?
ਹਾਂ, ਜਾ ਰਹੇ ਹਾਂ ਜੀ, ਜਾ ਰਹੇ ਹਾਂ ਅੱਜ ਪੂਰਾ ਤੇ, ਪਰ ਉਹਨੇ ਤੁਰਦੇ ਨਹੀਂ ਲੋਕ ਜਿੰਨੇ ਜਾਣੇ ਚਾਹੀਦੇ ਨੇ।
ਠੀਕ ਹੈ ਜੀ, ਠੀਕ। ਲੋਕ ਧੜੇਬੰਦੀ ਦਾ ਸ਼ਿਕਾਰ ਹੋ ਗਏ।
ਰਾਤ ਉਹਨੇ ਕੱਲ ਚਿੱਠੀ ਵੀ ਭੇਜੀ ਆ ਬਨੇਰ ਨੇ ਵੀ ਭਾਈ ਸਾਰੇ ਆਓ, ਜਿਹੜਾ ਪਿੱਛੇ ਕੋਈ ਗੱਲਬਾਤ ਹੋ ਗਈ ਉਹਨੂੰ ਢੱਕ ਕੇ ਵੀ ਹੁਣ ਸਭ ਵਾਸਤੇ ਦਰਵਾਜ਼ੇ ਖੁੱਲੇ ਨੇ।
ਠੀਕ ਹੈ, ਠੀਕ ਹੈ।
ਇਹ ਗੱਲ ਵੀ ਬੋਲੀ ਆ, ਪਰ ਲੋਕ ਪਤਾ ਨਹੀਂ ਘਰੇ ਬੈਠੇ ਰਹਿੰਦੇ, ਕੋਈ ਨਿਕਲਦਾ ਨਹੀਂ ਜਮੀ।
ਮੀਟਿੰਗਾਂ ਵੀ ਮੌਕੇ ਤੇ ਰੱਖਦੀਆਂ ਜਥੇਬੰਦੀਆਂ ਨੇ।
ਮੀਟਿੰਗਾਂ ਦੇ ਨਾਲ ਉਹਦੀ ਰੱਖਦੇ ਨੇ, ਉਹਦੀ ਰੱਖਦੇ ਨੇ ਨਾਲ।
ਹਾਂ, ਨਾਲੇ ਰੱਖ ਦਿੰਦੇ ਨੇ।
ਪਤਾ ਹੁਣ ਤਾਂ ਕੋਈ ਵਿਰੋਧਤਾ ਵੀ ਨਹੀਂ, ਉਹਨੇ ਕਹਿ ਵੀ ਦਿੱਤਾ ਇਹ ਗੱਲ ਵੀ ਭਾਈ ਸਭ ਵਾਸਤੇ ਦਰਵਾਜ਼ੇ ਖੁੱਲੇ ਨੇ ਵੀ ਆਓ।
ਠੀਕ ਹੈ। ਲੋਕ ਧੜੇਬੰਦੀ ਦਾ ਸ਼ਿਕਾਰ ਹੋ ਗਏ।
ਹੋ ਗਏ, ਹਾਂ ਸਹੀ ਹੈ ਗੱਲ।
ਹਾਂ।